ਲੁਧਿਆਣਾ ਦੀ ਈ ਡਬਲਯੂ ਐਸ ਕਲੋਨੀ ਵਿੱਚ ਨਾਜਾਇਜ਼ ਤਰੀਕੇ ਨਾਲ ਭਰੇ ਜਾ ਰਹੇ ਗੈਸ ਦੇ ਸਿਲੰਡਰਾਂ ਬਾਰੇ ਸ਼ਿਕਾਇਤ ਕਰਨਾ ਇੱਕ ਪਰਿਵਾਰ ਨੂੰ ਮਹਿੰਗਾ ਪੈ ਗਿਆ ਤੇ ਆਰੋਪੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਪਰਿਵਾਰ ਦੇ ਮੈਂਬਰਾਂ ਨੂੰ ਜ਼ਖਮੀ ਕਰ ਦਿੱਤਾ। ਹਾਲਾਤ ਉਦੋਂ ਵੀ ਹੋਰ ਮਾੜੇ ਹੋ ਗਏ ਜਦ ਸ਼ਿਕਾਇਤ ਤੇ ਕਾਰਵਾਈ ਕਰਨ ਦੀ ਬਜਾਏ ਪੁਲਿਸ ਮਾਮਲੇ ਨੂੰ ਲਟਕਾ ਰਹੀ ਹੈ। ਹਮਲੇ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਪੀੜਤ ਪਰਿਵਾਰ ਦੇ ਹੱਕ 'ਚ ਆਏ ਹਿੰਦੂ ਸੰਗਠਨ ਦੇ ਨੇਤਾ ਜੋਗਿੰਦਰ ਗੁਰਿਆਨ ਨੇ ਥਾਣਾ ਡਿਵੀਜ਼ਨ ਨੰਬਰ ਸੱਤ ਬਾਹਰ ਧਰਨਾ ਲਾ ਕੇ ਬੈਠ ਗਏ ਤੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਗੱਲ ਕਹੀ। ਅਦਰ ਬਾਕੀ ਧਿਰਾਂ ਦਾ ਕੀ ਹੈ ਕਹਿਣਾ, ਆਓ ਸੁਣਦੇ ਹਾਂ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਤੁਹਾਡੇ ਸਾਰੇ ਚੈਨਲ ਦੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਤੁਸੀਂ, ਆ ਹਿੰਦੂ ਭੈਣ ਲੇਟੀ ਹੋਈ ਹੈ। ਇਹਨਾਂ ਦਾ ਕਸੂਰ ਸਿਰਫ ਇਹ ਸੀ ਵੀ ਇਹਨਾਂ ਦੇ ਨਾਲ ਗੈਸ ਸਿਲੰਡਰ ਭਰਿਆ ਜਾਂਦਾ ਸੀ। ਉਹਦੀ ਜਦੋਂ ਕੰਪਲੇਂਟ ਜਿਹੜੀ ਹੈ ਉਹਦੀ ਜਦੋਂ ਕੰਪਲੇਂਟ ਜਿਹੜੀ ਹੈ ਇਹਨਾਂ ਨੇ ਦਿੱਤੀ ਪ੍ਰਸ਼ਾਸਨ ਨੂੰ, ਤੇ ਆਹ ਹਾਲ ਹੋਇਆ ਵੀ ਅੰਦਰ ਵੜ ਕੇ ਕੁੜੀ ਦੇ ਕੱਪੜੇ ਪਾੜ ਤੇ ਕੁੱਟਿਆ, ਮਾਰਕੁੱਟ ਕੀਤੀ। ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਇਸ ਪ੍ਰਸ਼ਾਸਨ ਨੇ ਇਸ ਪ੍ਰਸ਼ਾਸਨ ਨੇ ਉਲਟਾ ਇਹਨਾਂ ਦੇ ਉੱਪਰ, ਇਹਨਾਂ ਦੇ ਪਰਿਵਾਰ ਦੇ ਉੱਪਰ ਜਿਹੜੀ ਆ ਕਾਰਵਾਈ ਕਰਤੀ। ਆਹ ਹਾਲਾਤ ਨੇ ਸੱਤ ਨੰਬਰ ਡਿਵੀਜ਼ਨ ਦੇ, ਐਸੇ ਹਾਲਾਤ ਇਹਨਾਂ ਨੇ ਪੈਦਾ ਕਰਤੇ ਹੋਏ ਹੈ ਵੀ ਦਿਲ ਕਰਦਾ ਹੁਣ ਤਾਂ ਮਾਤਾ ਰਾਣੀ ਦਾ ਹੀ ਸਹਾਰਾ ਹੈ, ਪ੍ਰਭੂ ਸ਼੍ਰੀ ਰਾਮਚੰਦਰ ਦਾ ਹੀ ਸਹਾਰਾ ਹੈ। ਰਾਮਨਵਮੀ ਆਉਣ ਵਾਲੀ ਹੈ, ਹੁਣ ਤਾਂ ਅਸੀਂ ਸਿਰਫ ਇੱਥੇ ਬੈਠ ਕੇ ਭਗਤੀ ਕਰਾਂਗੇ, ਕੋਸ਼ਿਸ਼ ਕਰਾਂਗੇ ਇੱਥੇ ਮੰਦਿਰ ਬਣਾ ਦਈਏ, ਉੱਥੇ ਅੱਗੇ ਮੱਥਾ ਟੇਕ ਜਾ ਕਰਾਂਗੇ। ਅੰਦਰ ਹੁਣ ਕੰਪਲੇਂਟ ਲਿਖਾਉਣ ਦਾ ਕੋਈ ਫਾਇਦਾ ਨਹੀਂ ਹੈ।
ਸਰ, ਕਿਹੜੀ ਥਾਂ ਦਾ ਮਸਲਾ ਜਿੱਥੇ ਗੈਸ ਭਰਦਾ ਸੀ? ਈ ਡਬਲਯੂ ਐਸ
ਈ ਡਬਲਯੂ ਐਸ ਕਲੋਨੀ, ਬਿਲਕੁਲ ਦੀਵੇ ਥੱਲੇ ਨੇਰਾ, ਜੇ ਪੈਦਲ ਜਾਓਗੇ ਤਿੰਨ ਮਿੰਟ।
ਤੇ ਇਹਨਾਂ ਨੂੰ ਕਿਹਨਾਂ ਨੇ ਮਾਰਿਆ ਸੀਗਾ?
ਹਾਂਜੀ,
ਇਹਨਾਂ ਨੂੰ ਕਿਹਨਾਂ ਨੇ ਕੁੱਟਿਆ ਸੀਗਾ, ਮਾਰਿਆ ਸੀ?
ਜਿਹੜੇ ਗੈਸ ਸਿਲੰਡਰ ਭਰਦੇ ਆ,
ਜਿਹੜੇ ਸਿਲੰਡਰ ਭਰਦੇ,
ਅੱਛਾ,
ਜਿਹੜੇ ਗੈਸ ਸਿਲੰਡਰ ਭਰਦੇ ਆ, ਉਹਨਾਂ ਨੇ ਕੁੱਟਿਆ, ਅੰਦਰ ਵੜ ਕੇ ਕੁੱਟਿਆ, ਇੱਜ਼ਤ ਤੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ।
ਉਹ ਲੇਡੀ ਜਿਹੜੀ ਸਿਲੰਡਰ ਭਰਦੀ, ਉਹ ਮੇਰੇ ਖਿਆਲ ਮੁਸਲਮਾਨ ਨਹੀਂ ਲੇਡੀਜ਼ ਹੈ ਨਾ ਜਿਹੜੀ ਭਰਦੀ ਹੈ।
ਮੁਸਲਿਮ ਭਾਈਚਾਰੇ ਤੋਂ ਹੈ, ਸਾਡਾ ਕਿਸੇ ਧਰਮ ਨਾਲ ਵਿਵਾਦ ਨਹੀਂ ਹੈ।
ਉਹ ਕਹਿਣ ਦਾ ਮਤਲਬ ਕਿ ਆਹੋ ਇਹਨਾਂ ਉਹਨਾਂ ਨੇ ਸੋਚ- ਉਹਨਾਂ ਨੇ ਸੋਚਿਆ ਕਿਹਾ ਕਿ ਇਹਨਾਂ ਨੇ ਕੰਪਲੇਂਟ ਕੀਤੀ ਹੈ ਤੇ ਇਹਨਾਂ ਨੇ ਇਸ ਕਰਕੇ ਕੁੱਟਿਆ ਗਿਆ।
ਉਹਨਾਂ ਦੇ ਇੰਨੇ ਜੀ
ਉਹਨਾਂ ਦੀਆਂ ਤਿੰਨ ਚਾਰ
ਨਹੀਂ ਕੰਪਲੇਂਟ ਕੀਤੀ ਸੀ, ਕੰਪਲੇਂਟ ਤਾਂ ਕਰਨਗੇ ਜੇ ਨਾਲ ਘਰ ਦੇ ਤਿੰਨ
ਉਹਨਾਂ ਦੀਆਂ ਤਿੰਨ ਚਾਰ ਦੁਕਾਨਾਂ ਵਾ।
ਸੱਚਾਈ ਦਾ ਨਿਸ਼- ਨਜ਼ਾਰਾ ਆਏਗਾ।
ਚਾਰ ਦੁਕਾਨਾਂ ਹੈ ਉਸ ਪਰਿਵਾਰ, ਮਤਲਬ ਪੂਰੇ ਮਹੱਲੇ ਦੇ ਵਿੱਚ ਜਿਹੜਾ ਆ ਕਹਿ ਲਓ ਵੀ ਉਹਨਾਂ ਕੋਲ ਜਿੱਦਾਂ ਫਰੈਂਚਾਈਜ਼ੀ ਨਹੀਂ ਹੁੰਦੀ, ਇਸ ਤਰ੍ਹਾਂ ਸਿਲੰਡਰ ਭਰਨ ਦੀ ਫਰੈਂਚਾਈਜ਼ੀ, ਇਸ ਤਰ੍ਹਾਂ ਦਾ ਸਿਸਟਮ ਉਹਨਾਂ ਦਾ ਇਲੀਗਲ ਚੱਲ ਰਿਹਾ ਵੀ ਪੂਰੇ ਇਲਾਕੇ ਦੇ ਵਿੱਚ ਉਹ ਸਿਲੰਡਰ ਭਰ ਰਹੇ ਨੇ, ਉਹਨਾਂ ਦਾ ਪਰਿਵਾਰ ਹੀ ਸਿਲੰਡਰ ਭਰਦਾ ਹੈ।
ਹਾਂਜੀ
ਤੇ ਅਸੀਂ ਪੁਲਿਸ ਨੂੰ ਕਈ ਵਾਰੀ ਕੰਪਲੇਂਟ ਦਿੱਤੀ, ਲੇਕਿਨ ਨਹੀਂ ਕੁਝ ਹੋ ਰਿਹਾ।
ਅੱਜ ਤੁਸੀਂ ਇੱਥੇ ਆਏ ਹੋ ਤੇ ਕੀ ਕਰਨ ਆਏ ਹੋ ਇੱਥੇ?
ਅਸੀਂ ਕਹਿ ਰਹੇ ਜੀ ਕਾਰਵਾਈ ਕਰੋ, ਕੁੜੀ ਦੇ ਕੱਪੜੇ ਪਾੜੇ, ਤਿੰਨ ਸੌ ਚੁਰੰਜਾ ਚਾਰ ਸੌ ਬਵੰਜਾ ਘਰ ਦੇ ਵਿੱਚ ਆਏ ਆ ਉਹ, ਤੇ ਕਹਿੰਦੇ ਕੋਈ ਗੱਲ ਨਹੀਂ ਜੀ, ਡਿਪਟੀ ਸਾਹਿਬ ਤਾਂ ਗੱਲ ਕਰਦੇ ਆ। ਸਵੇਰ ਦੀ ਜਿਹੜੀਆਂ ਮਿੱਠੀਆਂ ਗੋਲੀਆਂ ਦੇ ਰਹੇ ਆ, ਸਾਡੇ ਹੋਰ ਵੀ ਸਾਥੀ ਆ ਰਹੇ ਆ, ਹੋਰ ਵੀ ਅਸੀਂ ਹਿੰਦੂ ਸੰਗਠਨ ਬੁਲਾਏ ਆ, ਹੋਰ ਵੀ ਜਿਹੜੇ ਜਿਹੜੇ ਮੁਸਲਿਮ ਭਰਾ ਵੀ ਨੇ, ਸਿੱਖ ਭਰਾ ਵੀ ਨੇ, ਕ੍ਰਿਸਚਨ ਭਰਾ ਵੀ ਨੇ, ਜਿਹੜੇ ਸਾਨੂੰ ਪਿਆਰ ਕਰਦੇ ਆ, ਜਿਹੜੇ ਲੋਕਤੰਤਰ ਨੂੰ ਪਿਆਰ ਕਰਦੇ ਆ, ਜਿਹੜੇ ਲੋਕਾਂ ਨੂੰ ਪਿਆਰ ਕਰਦੇ ਆ, ਉਹ ਆ ਰਹੇ ਨੇ ਸਾਰੇ ਉਰੇ। ਤੇ
ਸਰ, ਇਹ ਮਸਲਾ ਚਾਰ ਦਿਨ ਦਾ, ਹਜੇ ਤੱਕ ਕਾਰਵਾਈ ਨਹੀਂ ਹੋਈ।
ਤਾਂ ਹੀ ਤਾਂ ਬੈਠੇ ਨਾ ਜੀ। ਅੱਜ ਦੇਖ ਲਓ, ਅੱਜ ਤੱਕ ਦੇਖਿਆ ਸੀ ਤੁਸੀਂ ਕਦੇ ਇੱਕ ਪੇਸ਼ੈਂਟ ਇੱਕ ਪੇਸ਼ੈਂਟ ਇੱਦਾਂ ਲੇਟਿਆ ਹੋਵੇ? ਅੱਜ ਤੱਕ ਦੇਖਿਆ ਸੀ? ਅੱਜ ਦੇਖ ਲਓ, ਇੱਕ ਪੇਸ਼ੈਂਟ ਜਿਹੜਾ ਅਸੀਂ ਇੱਥੇ ਲਿਆਉਣ ਨੂੰ ਮਜਬੂਰ ਆ। ਅਸੀਂ ਡਾਕਟਰਾਂ ਨੂੰ ਬੁਲਾ ਰਹੇ ਹਾਂ, ਭੈਣ ਜੀ ਡਾਕਟਰ ਨੂੰ ਬੁਲਾ ਕੇ ਨਾ ਇੱਥੇ ਗਲੂਕੋਸ ਲਵਾ ਦਿਓ, ਡਾਕਟਰ ਨੂੰ ਬੁਲਾਓ, ਇੱਥੇ ਗਲੂਕੋਸ ਲਵਾ ਦਿਓ।
ਪੁਲਿਸ ਨੇ ਪੁਲਿਸ ਨੇ ਆਸ਼ਵਾਸਨ ਦਿੱਤਾ ਕੁਛ?
ਕੋਈ ਆਸ਼ਵਾਸਨ ਦੇ ਰਹੇ ਜੀ ਅੱਧਾ ਘੰਟਾ, ਅੱਧਾ ਘੰਟਾ, ਇੱਕ ਘੰਟਾ, ਅੱਧਾ ਘੰਟਾ, ਇੱਕ ਘੰਟਾ ਬਸ।
ਜੇ ਪੁਲਿਸ ਸੁਣਵਾਈ ਨਹੀਂ ਕਰਦੀ, ਫਿਰ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਪੁਲਿਸ ਨੂੰ ਕਵਾਂਗੇ ਸਾਡੇ ਜਿਹੜੇ ਹਿੰਦੂ ਲੋਕ ਨੇ ਉਹਨੂੰ ਜ਼ਹਿਰ ਦੇ ਦਿਓ, ਅਸੀਂ ਮਰ ਜੰਨੇ ਹਾਂ, ਅਸੀਂ ਨਹੀਂ ਰਹਿੰਦੇ ਉਰੇ।
ਸਰ ਹਜੇ ਵੀ ਸਰ ਹਜੇ ਵੀ ਉਹਨਾਂ ਦੀਆਂ ਦੁਕਾਨਾਂ ਖੁੱਲੀਆਂ, ਉਹਨਾਂ ਦੇ ਅੰਦਰ ਕੋਈ ਡਰ ਦਾ ਮਾਹੌਲ ਨਹੀਂ
ਕੋਈ ਡਰ ਦਾ ਮਾਹੌਲ ਨਹੀਂ ਹੈ ਜੀ, ਕੁਛ ਨਹੀਂ ਹੈ, ਉਹਨਾਂ ਨੂੰ ਡਰ ਦੀ ਲੋੜ ਹੀ ਨਹੀਂ। ਉਹ ਕਹਿੰਦੇ ਪੱਚੀ ਹਜ਼ਾਰ ਰੁਪਏ ਦਿੰਦੇ ਅਸੀਂ।
ਪੁਲਿਸ ਵਾਲਿਆਂ ਨੂੰ।
ਹਾਂਜੀ, ਉਹ ਕਹਿੰਦੇ ਮਹੀਨੇ ਦਾ ਅਸੀਂ ਪੱਚੀ ਹਜ਼ਾਰ ਰੁਪਏ ਦਿੰਦੇ ਹਾਂ। ਕਿੱਥੇ ਓਮ ਪ੍ਰਕਾਸ਼, ਕਿੱਥੇ ਆ ਓਮ ਪ੍ਰਕਾਸ਼? ਆ ਜਾ। ਤੁਹਾਨੂੰ ਮੈਂ ਦਿਖਾਣਾ ਹੈ ਜਿਹੜਾ ਸਾਥੀ ਹੈ, ਆਹ ਦੇਖੋ, ਆਹ ਮਾਤਾ ਜੀ ਨੇ, ਇਹਨਾਂ ਦਾ ਪਰਿਵਾਰ ਜਿਨ੍ਹਾਂ ਨੇ।
पच्चीस हजार हमारी कहती है, पच्चीस हजार हमारे थाना में पगार जाती है, महीना भर के राशन जाता है, फ्री में एक सिलेंडर जाता है, पूरा चौक भर कोई हिला नहीं सकता। ऐसे ऐसे धमकी देती है, कहती है कि तेरे को तो यहाँ रहने नहीं देंगे, तू क्या समझती है, तेरे को यहाँ से भगा के रहेंगे।
लड़ाई झगड़ा होने के बाद उस उसने यहाँ बोला कि अगर तुम थाने गए तो अगली बार हम कटवा देंगे। हम क्या करें, हम अपना एरिया छोड़ दें, हम अपना घर छोड़ दें? डर के मारे हम कहते हैं कि अगली बार कटवा देंगे तुमको। अब क्या हम कि
ਜਿਹੜੇ ਸਿਲੰਡਰ ਭਰੇ ਉਹਨਾਂ ਦਾ ਨਾਮ ਹੈਗਾ ਕੁਝ ਯਾਦ ਆ?
हाँ जी, हाँ जी, साहिल साहिल खान, जिसने दांत मारी है मेरी सिस्टर को, उसका नाम आफ्ताब है।
ਕੀ ਕੀ ਨਾਮ ਆ ਉਹਨਾਂ ਦਾ?
नसीम नसीम अंसारी का भाई और उनकी घर की फैमिली की औरतें चार, बेबी, साजिदा खान, ये सभी मौके पे मौजूद थे।
बेबी बेबी बबली बबली।
सबने रोडे उठा उठा के मारे, हम बस बचाव करते रह गए। मेरी सिस्टर तब तक मारा मेरी सिस्टर को जब तक वो बेहोश नहीं हो गए।
आज कितने दिन हो गए मारे को?
आज आज पांचवा दिन हो गया जी, कोई कार्रवाई नहीं।
अभी तक कोई कार्रवाई नहीं हुई।
मेरी दीदी को सिविल अस्पताल ने पीजीआई रेफर किया, हम पीजीआई से लेके आए, वहाँ कोई सुनवाई नहीं। हमने कहा कि अपनी बहन को हम प्राइवेट दिखवा लेंगे पर मरने नहीं देंगे।
ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਤੇ ਨਾ ਹੀ ਕੋਈ ਬਿਆਨ ਲੈਣ ਵਾਸਤੇ ਗਈ ਹਸਪਤਾਲ ਦੇ ਵਿੱਚ, ਤੇ ਅੱਜ ਉਹ ਇੱਥੇ ਲੈ ਕੇ ਆਏ ਨੇ ਉਹਨਾਂ ਨੂੰ, ਕੀ ਮਾਮਲਾ ਸੀ?
ਦੋਨਾਂ ਧਿਰਾਂ ਦੀ ਲੜਾਈ ਹੋਈ ਸੀਗੀ। ਮੌਕੇ ਤੇ ਐਸਆਈ ਜਗਦੀਸ਼ ਰਾਜ ਗਿਆ ਸੀਗਾ, ਸਾਰਾ ਦੇਖ ਕੇ ਉਸੇ ਟਾਈਮ ਹੀ ਦੋਨਾਂ ਦੋਨਾਂ ਦੀ ਲੜਾਈ ਤੇ ਦੋਨਾਂ ਦੇ ਕ੍ਰਾਸ ਕੇਸ ਦਰਜ ਹੈ ਆਲਰੇਡੀ ਹੀ ਦੋ ਤਿੰਨ ਚਾਰ ਦਿਨ ਪਹਿਲਾਂ ਦਾ। ਹੁਣ ਇਹ ਕਹਿ ਰਹੇ ਨੇ ਵੀ ਸਾਡੇ ਨਾਲ ਇਦਾਂ ਲੇਡੀ ਨੂੰ ਅਹ, ਕੁੱਟਮਾਰ ਹੋਈ, ਅੰਦਰ ਵੜ ਕੇ ਹੋਈ ਹੈ। ਉਹ ਸਾਰਾ ਮੌਕਾ ਅਸੀਂ ਦੇਖ ਆਏ ਹਾਂ। ਮੌਕਾ ਵੇਖ ਕੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਕਰ ਦਾਂਗੇ।
ਲੜਾਈ ਦਾ ਕਾਰਨ ਕੀ ਸੀ ਜੀ?
ਕੋਈ ਇਹਨਾਂ ਦੀ ਆਪਸੀ ਰ- ਉਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਕੋਈ ਇਹਨਾਂ ਦਾ ਆਪਸੀ,
ਸਰ, ਉਹ ਤਾਂ ਕਹਿੰਦਾ ਸਿਲੰਡਰ ਭਰਦੇ ਨੇ, ਇਹਨਾਂ ਨੇ ਕੰਪਲੇਂਟ ਲਿਖਾਈ ਜਾਂਦੇ।
ਪਰ ਮੌਕੇ ਤੇ ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ ਇਹਨਾਂ ਦੇ ਕਹਿਣ ਮੁਤਾਬਕ।
ਸਰ, ਚਾਰ ਦਿਨ ਪਹਿਲਾਂ ਵੀ ਉਹਨਾਂ ਦੀ ਖਬਰ ਲੱਗੀ ਸੀ, ਕਾਫੀ ਚੈਨਲਾਂ 'ਚ ਲੱਗੀ ਹੈ, ਤੇ ਉਹਨਾਂ ਤੇ ਹਜੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਉਹਦੇ ਬਾਰੇ ਉਹ ਉਹ ਜਿਹੜਾ ਹੈਗਾ ਉਹ ਫੂਡ ਸਪਲਾਈ ਫੂਡ ਸਪਲਾਈ ਡਿਪਾਰਟਮੈਂਟ ਉਹਨੇ ਚੈਕਿੰਗ ਕਰਕੇ ਗਿਆ ਸੀਗਾ।
ਸ਼ਰੇਆਮ ਸਿਲੰਡਰ ਭਰੇ ਯਾਰ।
ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀਗੀ ਮੈਡਮ ਨਾਲ, ਡੀਐਫਓ ਨਾਲ। ਮੈਡਮ ਕਹਿ ਰਹੇ ਸੀ ਵੀ ਅਸੀਂ ਚੈਕਿੰਗ ਕੀਤੀ ਪਰ ਮੌਕੇ ਤੇ ਸਾਨੂੰ ਕੁਝ ਨਹੀਂ ਮਿਲਿਆ। ਉਹਨਾਂ ਨਾਲ ਮੇਰੀ ਗੱਲ ਹੋਈ ਸੀਗੀ।
ਸਰ, ਉਹਨਾਂ ਦੀਆਂ ਤਿੰਨ ਚਾਰ ਦੁਕਾਨਾਂ ਵਾ।
ਜੋ ਲੜਾਈ ਬਾਰੇ ਮੈਨੂੰ ਪਤਾ ਹੈ, ਜੋ ਆਪਾਂ ਹੁਣ ਲੜਾਈ ਬਾਰੇ ਜੋ ਉਹਨਾਂ ਨੂੰ ਦੱਸ ਆਪਣਾ ਜੋ ਹੈਗੀ ਸੀ ਆਲਰੇਡੀ ਪਹਿਲਾਂ ਐਫ ਆਰ ਦਰਜ ਕੀਤੀ ਹੋਈ ਹੈ।
ਠੀਕ ਹੈ ਸਰ, ਅੱਜ ਫਿਰ ਇਹ ਬੈਠੇ ਨੇ ਬਾਹਰ।
ਇਹਨਾਂ ਨੇ ਕਿਹਾ ਜੀ ਹੁਣ ਸਾਨੂੰ ਵੀ ਆਹ ਗੱਲ ਸਭ ਕੁਝ ਕਹਿ ਰਹੇ ਨੇ ਵੀ ਅੰਦਰ ਵੜ ਕੇ ਹੋਈ ਹੈ ਜਾਂ ਲੇਡੀ ਨਾਲ ਵੀ ਕੱਪੜੇ ਪਾੜਨ ਦੀ। ਉਹ ਅਸੀਂ ਮੌਕਾ ਦੇਖ ਆਏ ਹਾਂ, ਜੋ ਉਹਦੇ ਮੁਤਾਬਕ ਸੀਨੀਅਰ ਅਫਸਰ ਨਾਲ ਸਲਾਹ ਅ, ਧਿਆਨ 'ਚ ਲਿਆ ਕੇ ਜੋ ਕਾਨੂੰਨੀ ਕਾਰਵਾਈ ਅ, ਬਣਦੀ ਹੋਈ।